ਵੇਦ ਕਵੈ ਜਾਣਾ, ਜਾ ਆਪ ਹੱਥੀ ਉਤਰਿਆ, ਸਹਿ ਕਬਰ ਮੈਂ ਉਪਾਏ, ਤਾ ਕਾਰ ਆਗੈ ਕਰ ਧਰਿਆ। ਵੇ ਮਾਲੂ ਜੀ, ਸਾ ਕੰਤ ਮਿਲੇ ਤੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ।
ਆਪਣਾ ਤੁਹਾਡੇ ਨਾਲ ਜ਼ਿਆਦਾ ਪੁਰਾਣਾ ਪਿਆਰ।
ਕੋਈ ਨ ਭਰਿਆ।
ਗੋਪਾਲ ਦਿਆਲ ਗੋਬਿੰਦ ਲਾਲ ਮਿਲਹੁ। ਗੋਪਾਲ ਦਿਆਲ ਗੋਬਿੰਦ ਲਾਲ ਮਿਲਹੁ ਕੰਤ ਨਿਮਾਣੀਆ। ਲਾਲ ਗੋਪਾਲ ਦਿਆਲ ਕੀ। ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਅਤਿ ਪ੍ਰੀਤਮ ਮਨ ਮੋਹਨਾ, ਮਨ ਮੋਹਨਾ ਘਟ ਸੋਹਣਾ। ਅਤਿ ਪ੍ਰੀਤਮ ਮਨ ਮੋਹਨਾ, ਮਨ ਮੋਹਨਾ ਘਟ ਸੋਹਣਾ। ਪ੍ਰਾਨ ਆਧਾਰਾ ਰਾਮ, ਪ੍ਰਾਨ ਆਧਾਰਾ ਰਾਮ, ਵਾਹਿਗੁਰੂ, ਪ੍ਰਾਨ ਆਧਾਰਾ ਰਾਮ, ਪ੍ਰਾਨ ਆਧਾਰਾ ਰਾਮ। ਸੁੰਦਰ ਸੋਭਾ, ਸੁੰਦਰ ਸੋਭਾ, ਲਾਲ ਗੋਪਾਲ ਦਿਆਲ ਕੀ। ਨੈਣ ਤਰਸਤ, ਤਰਸ ਪਰਸਤ, ਨੈਣੀ ਰੈਣ, ਨੈਣ ਤਰਸ, ਨੈਣੀ ਰੈਣ ਬੜੀਆਂ। ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਅਪਰ ਅਪਾਰਾ, ਅਪਰ ਅਪਾਰਾ ਰਾਮ।
ਭਰੇ ਬੇਅੰਤਾ ਬੇਅੰਤਾ।
ਪੰਜ ਪਿਆਲੇ, ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮਾਲਕ ਦੀ ਬੜੀ ਕਿਰਪਾ ਮਹਿਰ ਰਹਿਮਤ ਵਰਤ ਰਹੀ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਰਤਾਰਪੁਰ ਜਲੰਧਰ ਦੀ ਚੌਥੀ ਜੰਗ ਦੀ ਸਮਾਪਤੀ ਤੋਂ ਬਾਅਦ ਕੀਰਤਪੁਰ ਸਾਹਿਬ ਜੀ ਦੀ ਧਰਤੀ ਨੂੰ ਜਾਂਦਿਆਂ ਹੋਇਆਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਫਗਵਾੜੇ ਦੀ ਧਰਤੀ ਤੇ ਪਹੁੰਚਦੇ ਹਨ। ਇੱਥੇ ਉਹਨਾਂ ਦਾ ਇੱਕ ਸੇਵਕ ਹੈ ਫੱਗੂ ਚੌਧਰੀ, ਜਿਸ ਨੂੰ ਪਾਤਸ਼ਾਹ ਮਿਲਣ ਵਾਸਤੇ ਪਹੁੰਚੇ, ਪਰ ਉਹ ਅੰਦਰੋਂ ਡਰਿਆ ਤੇ ਸੁਭਾਵਿਕ ਬਚਨ ਹੋਏ, ਫੱਗੂ ਦਾ ਵਾੜਾ, ਬਾਹਰੋਂ ਮਿੱਠਾ, ਅੰਦਰੋਂ ਖਾਰਾ। ਉਹਨੇ ਮਾਫੀ ਮੰਗ ਲਈ ਗੁਰੂ ਖਾਲਸਾ ਜੀ। ਉਪਰੰਤ ਪਾਤਸ਼ਾਹ ਜੀ ਨੇ ਅਸੀਸਾਂ ਦਿੱਤੀਆਂ ਤੇ ਇਹ ਬਚਨ ਕਹੇ ਸਨ ਕਿ ਬਚਨ ਅਟਲ ਰਹਿਣਗੇ, ਪਰ ਤੇਰੀ ਯਾਦ ਵੀ ਸਦੀਵੀ ਰਹੇਗੀ। ਇਸ ਉਪਰੰਤ ਗੁਰੂ ਖਾਲਸਾ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਜਿੱਥੇ ਆਪ ਜੀ ਇਸ ਵੇਲੇ ਦਰਸ਼ਨ ਦੀਦਾਰੇ ਕਰ ਰਹੇ ਹੋ, ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਦਿਹਾੜੇ ਜਿਹੜਾ ਹੈ ਉਹ ਪਹੁੰਚਣਾ ਕੀਤਾ। ਇੱਥੇ ਪਾਤਸ਼ਾਹ ਜੀ ਨੇ ਵਿਸ਼ਰਾਮ ਕੀਤਾ, ਸਰੀਰ ਨੂੰ ਜਿਹੜਾ ਥਕਾਵਟ ਸੀ ਉਹ ਦੂਰ ਹੋਈ। ਗੁਰੂ ਖਾਲਸਾ ਜੀ, ਉਪਰੰਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਹੀ ਕਮਰ ਕੱਸਾ ਖੋਲ੍ਹਿਆ, ਸ਼ਸਤਰ ਤਿਆਗੇ, ਇਸ ਤੋਂ ਬਾਅਦ ਕਦੀ ਵੀ ਸ਼ਸਤਰ ਨਹੀਂ ਚੱਕੇ। ਤੇ ਇੱਥੇ ਜਾਣ ਲੱਗਿਆਂ ਕੀਰਤਪੁਰ ਸਾਹਿਬ ਜੀ ਦੀ ਧਰਤੀ ਨੂੰ ਗੁਰੂ ਕੀਆਂ ਸੰਗਤਾਂ ਨੂੰ ਇਹ ਬਖਸ਼ਿਸ਼ ਭਰੀ ਅਸੀਸ ਦਿੱਤੀ ਕਿ ਜਿਹੜਾ ਇੱਥੇ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਆ ਕਰਕੇ ਨਤਮਸਤਕ ਹੋਵੇਗਾ, ਉਹਦੀ ਝੋਲੀ ਦੇ ਵਿੱਚ ਸਰੀਰਕ ਸੁੱਖ ਅਤੇ ਮਨ ਦਾ ਜਿਹੜਾ ਹੈ ਉਹ ਚੈਨ ਪਵੇਗਾ।